ਅੱਛਾ ਯਾਰ, ਮੇਰੇ ਤੇ ਕਾਹਦੀ ਪੇਚੀ ਪਊ ਹੁਣ? ਓਏ ਤੂੰ ਹੋਰ ਨਾ ਸਿਆਪਾ ਛੇੜ ਦੇ ਦੀਪੂ ਯਾਰ।
ਓਏ ਹੋਰ ਸਿਆਪਾ ਕਾਹਨੂੰ ਛੇੜਦਾ? ਉਹ ਹੁਣ ਤ- ਜੋ ਹੁਣ ਪਤਾ ਲੱਗ ਜੂਗਾ ਵੀ ਤੇਰਾ ਕੰਮ ਕੀਤਾ ਹੋਇਆ ਸਾਰਾ।
ਓਏ ਉਹਨੂੰ ਕੀ ਪਤਾ ਲੱਗੂ, ਦੱਸਣਾ ਕਿਸੇ।
ਮਰਵਾਈ ਦਿੱਤੇ ਅੱਜ ਤਾਂ ਕਰਾਉਣੀਆਂ ਤੇ ਯਾਰ ਨਾ ਪਤੌਰਾ ਕਿਤੇ ਦੀਦਾਗਾ ਤਾਂ ਇਹ ਮੋਟਰ ਦੇਖ ਆਇਆ ਨਾ ਉੱਥੇ ਹੈਗਾ। ਚੱਲ ਫਿਰ ਐਂ ਕਰਦੇ ਆ, ਇਹਦੀ ਆਪਦੀ ਮੋਟਰ ਤੇ ਪਤਾ ਕਰਦੇ ਆ ਜਿਹਦਾ ਇੱਥੇ ਹੀ ਬੈਠਾ ਹੋਵੇ। ਇੱਕ ਤਾਂ ਹੈਗਾ ਘਰੇ ਮਿਲਦਾ ਨਾ ਪਿੰਡ 'ਚ ਬੜੇ, ਇਹਦਾ ਖੇਤਾਂ 'ਚ ਹੀ ਤੁਰਿਆ ਫਿਰਦਾ ਹੋਊਗਾ।
ਲੈ ਵੀ ਆਪਾਂ ਤਾਂ ਅੱਗ ਲਾਤੀ, ਹੁਣ ਬਿੰਦਰ ਵੀ ਪੂਰਾ ਗਰਮ ਹੈ। ਆਪਣੇ ਤੇ ਸਕੀਮ ਪਾਉਣ ਨੂੰ ਫਿਰਦੇ ਨੇ। ਅੱਜ ਆਪਾਂ ਇਹਨਾਂ ਤੇ ਸਕੀਮ ਪਾ, ਐਵੇਂ ਨੀ ਮੈਨੂੰ ਸੁੱਤਾ ਚੁਗਲਖੋਰ ਕਹਿੰਦੇ।
ਓਏ ਆਹ ਬੁਲਟ ਦੀ ਚਾਬੀ ਤਾਂ ਲੈ ਜਾਂਦਾ।
ਜਾਂ ਸਰ ਨਾ ਆਪਣੇ ਨੂੰ ਗੁੱਡ ਸੇ ਲੈ ਲਾ, ਜਾਂ ਤਾਂ ਉਹ ਨਹੀਂ ਅੱਜ ਜਾਂ ਮੈਂ। ਬਾਕੀ ਦੇਖੀ ਜਾਊ ਜਿਹੜਾ ਉਹ ਮੱਗਰ ਨੇ ਸਲਾਹ ਤਾਂ ਬਹੁਤ ਦਿੱਤੀ ਆ। ਜੇ ਬੁਲਟ ਤੇ ਗੇੜੀਆਂ ਮਾਰਨੀਆਂ ਨਾ, ਇੰਨਾ ਕੁ ਤੈਨੂੰ ਕਰਨਾ ਹੀ ਪਊਗਾ। ਇੱਕ ਤਾਂ ਯਾਰ ਪੁੱਛ ਨਾ, ਗਰਮੀ ਵਾਲੀ ਆ, ਜਮਾਂ ਮਰ ਗਏ ਗਰਮੀ 'ਚ। ਜਾਂ ਤਾਂ ਅੱਜ ਮੇਰੇ ਪੈਣਗੀਆਂ ਜਾਂ ਆਪਣੇ ਨੂੰ ਛੱਡ ਦੇ, ਦੇਖਦੇ ਆ।
ਘੰਟਾ ਹੋ ਗਿਆ ਯਾਰ, ਜਵਾਕ ਜਾ ਇਹ ਘਰੇ ਨਹੀਂ ਆਇਆ ਯਾਰ, ਫੋਨ ਆਏ ਨੂੰ ਯਾਰ, ਦੁਬਾਰੇ ਨਾ ਦੇਖੀਏ ਫੋਨ ਲਾ ਕੇ ਯਾਰ।
ਓਏ ਆ ਮਿਲ ਗਿਆ, ਉਹ ਇੱਥੇ ਹੀ ਬੈਠਾ ਸਾਹਮਣੇ, ਚੱਲ ਗੱਲ ਕਰਦੇ ਆ।
ਆਏ ਤੱਕ ਤੇ ਮਾਰਦਾ ਤੋੜਨੇ ਆ ਇਹ।
ਨਾ ਮੇਰਾ ਮੈਂ ਵੀ ਅੱਧਾ ਮਾਰ ਕਰਦਾ।
ਘਰ ਤਾਂ ਤੇਰਾ ਹੈਗਾ ਹੈ, ਫਿਰ ਤੋੜਨੇ ਥੋੜੀ ਨੇ ਇਹ।
ਕਿੱਥੇ ਤੋੜਿਆ ਯਾਰ, ਮੈਂ ਅੱਧਾ ਮਾਰ ਕੇ ਤੋੜ ਤੇ ਰੱਖਾਂ।
ਕੰਮ ਤਾਂ ਤੂੰ ਕਰਦਾ ਨਹੀਂ, ਉਹ ਪਹਿਲਾਂ ਡੰਗਰ ਭੁੱਖੇ ਖੜੇ ਨੇ।
ਮੈਂ ਤੜਕੇ ਸੰਨੀ ਪਾ ਗਿਆ, ਪਾਣੀ ਪੈ ਗਿਆ ਡੰਗਰਾਂ ਨੂੰ।
ਤੇ ਹੱਥ ਨੇ ਕੌਣ ਪਾਊਗਾ? ਤੜਕੇ ਦਾ ਪਾ ਗਿਆ ਤੂੰ ਆ ਕੇ ਹੁਣੀ।
ਉਹ ਤਾਂ ਮੈਨੂੰ ਕੰਮ ਹੋ ਗਿਆ ਜਾਂ ਮੈਂ ਤਾਂ ਲੇਟ ਹੋ ਗਿਆ।
ਕੰਮ ਤੈਨੂੰ ਕਿਤੇ ਵਿਹਲਾ ਤੂੰ ਕੰਮ ਟੱਕਾ ਨਹੀਂ ਤੋੜਦਾ।
ਕਿਉਂ ਨਹੀਂ ਕਰਦਾ? ਮੈਂ ਸਾਰਾ ਕੰਮ ਕਰ ਦਾਂਗਾ, ਤੈਨੂੰ ਵੱਧ ਕਰਦਾ।
ਪਤੀ ਆ ਮੈਨੂੰ ਲੈ ਪਾ ਗਿਆ ਗੋਲੀ ਕੱਸੀ, ਕੋਈ ਗੱਲ ਨਹੀਂ, ਜਾਂ ਪਾਣੀ ਪਿਆ ਪਸ਼ੂ ਨੂੰ ਜਾ ਕੇ, ਭੁੱਖੇ ਖੜੇ ਤੜਕੇ ਦੇ।
ਆਪਾਂ ਆਪਾਂ ਕੋਈ ਪਾਣੀ ਪਿਆਉਂਦੇ, ਜਾਲ ਦਾ ਜਾਲ ਤੋਂ ਨਹੀਂ ਪਾਣੀ ਪਿਆਉਂਦੇ। ਹਾਂ
ਹੋਰ ਕੌਣ ਪਊਗਾ ਪਾਣੀ? ਤੜਕੇ ਦਾ ਵਿਹਲਾ ਫਿਰਦਾ ਹੈ।
ਵਿਹਲਾ ਵੀ ਫਿਰਦਾ, ਤੜਕੇ ਮੈਂ ਪਾ ਕੇ ਗਿਆ ਹਰ ਕੁਛ। ਤੂੰ ਵਿਹਲਾ ਫਿਰਦਾ ਕਿ ਸੌ ਹੀ ਪਾ ਜਾਣਾ, ਕਿੱਧਰ ਪਾ ਜਾਣਾ
ਸੌਰੀ ਦਾ ਹੁਣ ਜਾਣੀ ਪੈਂਦਾ ਹੁਣ ਕਬੀਲਦਾਰ ਬੰਦੇ ਨੂੰ ਤਾਂ ਸਾਲਾ ਹਾਂ ਟਾਈਮ।
ਯਾਰ? ਇੱਕ ਦਸ ਦਿਨਾਂ ਤੋਂ ਇੱਕ ਅੱਧਾ ਇੱਕ ਅੱਧਾ ਦਿਨ ਮੰਨਿਆ, ਤੂੰ ਤਾਂ ਰੋਜ਼ ਹੀ ਪਾ ਜਾਣਾ ਯਾਰ।
ਉਹ ਕਬੀਲਦਾਰੀ ਦੇ ਕੰਮ ਹੀ ਇਹੋ ਜਿਹਾ ਹੁੰਦੇ ਨੇ।
ਓਏ ਕੱਲਾ ਮੈਂ ਤੰਗੂ ਹੀ ਨਾ ਕਿਤੇ ਕੱਖ ਕੁੱਖ ਵੜਦਾਗਾ।
ਜਾਂ ਚੰਗਾ ਪਾਣੀ ਪਿਆ ਜਾ, ਭਕਾਈ ਨਾ ਮਾਰ ਪੈਂਦਾ ਬਾਲੀ।
ਕਾਈ ਨਾ ਮਾਰਤੇ ਨਾ, ਆਪਾਂ ਪਾਣੀ ਪੂਣੀ ਕੋਈ ਨਹੀਂ ਪਾਉਂਦੇ। ਪਤਾ ਬਈ ਬੁਲਟ ਦਾ ਕਦੇ ਜੇ ਤੇ ਆਈਫੋਨ ਲੈ ਕੇ ਆਏ।
ਤੈਨੂੰ ਹੁਣ ਹੀ ਲੈਦਾ ਹਾਰ ਲੈ ਮੈਂ।
ਬਈ ਮੇਰੀ ਗੱਲ ਸੁਣ ਧਿਆਨ ਨਾਲ, ਵੱਡਾ ਹੋਵੇਂਗਾ ਅਗਥਾਂ ਹੋਵੇਂਗਾ, ਮੈਂ ਤਾਂ ਬਸ ਬੁਲਟ ਚਾਹੀਦਾ।
ਬੁਲਟ ਤੇਰੇ ਕੋਲ ਹੈਗਾ ਤਾਂ ਹੈਗਾ ਮੋਟਰਸਾਈਕਲ ਚੰਗਾ ਭਲਾ ਵਧੀਆ।
ਉਹ ਉਹ ਅਸਾਂ ਉਹ ਮੋਟਰਸਾਈਕਲ ਕਿਹੜਾ ਮੋਟਰਸਾਈਕਲ? ਸਗੜਾ ਮੋਟਰਸਾਈਕਲ ਆ।
ਕਿੰਨਾ ਵਧੀਆ ਚੱਲਦਾ ਉਹ। ਕਣਕ ਤਾਂ ਐਤਕੀ ਹੋਈ ਨਹੀਂ, ਤੀਹ ਮਿੰਟ ਦੀ ਕਣਕ ਨਿਕਲੀ ਐਤਕੀ।
ਉਹ ਕਿਹੜਾ ਮੋਟਰਸਾਈਕਲ ਯਾਰ, ਉਹਦਾ ਉਹਦਾ ਸਾਈਕਲ ਵੀ ਲੰਘ ਜਾਂਦਾ ਗਾ।
ਸਾਈਕਲ ਲੰਘਿਆ ਤਾਂ ਫਿਰ ਕਿਹੜੀ ਹੁਣ ਵਧੀਆ ਮੋਟਰਸਾਈਕਲ ਕੰਮ ਕਰਾ, ਅਗਲੇ ਸਾਲ ਲੈ ਕੇ ਦੇਵਾਂਗੇ ਤੈਨੂੰ ਝੋਨੇ ਵੱਢ ਕੇ।
ਮੈਂ ਤੈਨੂੰ ਸਿੱਧਾ ਕਹਿਤਾ, ਮੈਨੂੰ ਤਾਂ ਬੁਲਟ ਦੀ ਚਾਬੀ ਚਾਹੀਦੀ ਹੈ ਬਸ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਬੁਲਟ ਦਵਾ।
ਮੇਰੇ ਖਿਚਾਉਣਾ ਖੜ ਜਾ, ਚਾਬੀ ਨਾ ਫੋਟੋ ਬੁਲਟ ਦੀ ਨਾ ਖੜ ਜਾ, ਖੜ ਜਾ।
ਓਏ ਮੱਗਰ ਨੇ ਤਾਂ ਹੋਰ ਹੀ ਸਿਆਪਾ ਪਵਾਤਾ। ਭੱਜ ਲੈ ਜੇ ਭੱਜੀ ਦਾ, ਭੱਜ ਲੈ। ਓਏ ਮੱਗਰ ਨੇ ਤਾਂ ਹੋਰ ਹੀ ਜੱਪ ਕਰਾਤਾ, ਪਵਾ ਦੇ ਪੜਾ ਕੇ ਬੁਲਟ ਤੇ ਲੱਗਦਾ। ਭੱਜ ਲੈ ਜੇ ਭੱਜੀ ਦਾ ਹੁਣ ਲੱਗਦਾ ਮੱਗਰ।
ਓਏ ਆ ਬੁਲਟ ਦੀ ਚਾਬੀ ਤਾਂ ਲੈ ਜਾਂਦਾ ਯਾਰ। ਜਵਾਕ ਜਿਹਾ ਇਹ, ਪਹਿਲਾਂ ਤਾਂ ਇਹ ਹੈ ਨਹੀਂ ਯਾਰ, ਹੁਣ ਕਿਹਦੇ ਉਂਗਲਾਂ ਚੜ ਗਿਆ ਇਹ ਯਾਰ? ਬੜਾ ਤਪਾਏ ਯਾਰ ਇਹਨੇ, ਬੁਲਟ ਬੁਲਟ ਹੀ ਕਰੀ ਜਾਂਦਾ ਸੱਜਰਾ ਇਹ।
ਉਹ ਪਿੰਦਰਾ ਕਿਵੇਂ ਡਾਂਗ ਲਈ ਖੜਾ?
ਓ ਯਾਰ ਕੀ ਦੱਸਾਂ ਯਾਰ, ਤੂੰ ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਤੁਹਾਡੇ ਨਾਲ ਜਵਾਕ ਜੀ ਭੱਜਿਆ ਜਾਂਦਾ ਸੀ।
ਜਵਾਕ ਯਾਰ ਦੱਸ ਪੁੱਛਣਾ ਯਾਰ, ਉਹਨਾਂ ਦਾ ਤਪਾ ਮਾਰੇ ਯਾਰ।
ਮੈਂ ਯਾਰ ਲਾਂਭਾ ਲੈ ਕੇ ਆਇਆ ਤੇਰੇ ਕੋਲ।
ਕੀ ਹੋ ਗਿਆ ਹੁਣ, ਕੀ ਕਰਤਾ ਇਹ ਯਾਰ?
ਮੈਂ ਤੈਨੂੰ ਦੱਸਦਾ ਯਾਰ।
ਅੰਦਰ ਬਹਿ ਗੱਲ ਕਰਦਾ ਤਾਂ ਗਰਮੀ ਵਾਲੀ ਹੈ ਬਾਹਰੇ ਤੇ।
ਬਿੰਦਰਾ ਬਾਹਲੀ ਗਰਮ ਹੋਇਆ ਫਿਰਦਾ ਯਾਰ।
ਉਹ ਕੀ ਦੱਸਾਂ ਯਾਰ ਤੈਨੂੰ, ਜਵਾਕ ਇੱਕ ਤਪਾ ਮਾਰੇ। ਤੂੰ
ਬਿੰਦਰਾ ਕਹਿੰਦਾ ਬਾਹਲੀ ਗਰਮ ਜਾ ਹੋਇਆ ਫਿਰਦਾ।
ਕੀ ਦੱਸਾਂ ਯਾਰ, ਜਵਾਕ ਜਿਹਨੇ ਤਪਾ ਮਾਰੇ ਯਾਰ। ਰੋਜ਼ ਕਹਿੰਦਾ ਮੈਂ ਬੁਲਟ ਲੈਣਾ, ਕਦੇ ਕਹਿੰਦਾ ਕੁਛ ਕਰਨਾ, ਕਦੇ ਕੁਛ ਕਰਨਾ, ਵਿਹਲਾ ਫਿਰਦਾ ਰਹਿੰਦਾ, ਕੰਮ ਤਾਂ ਕਰਦਾ ਨਹੀਂ ਕੋਈ, ਡੱਕਾ ਨਹੀਂ ਤੋੜਦਾ।
ਅੱਛਾ ਜੀ।
ਹੋਰ ਯਾਰ ਤਪਾ ਮਾਰੇ।
ਅੱਜ ਪੂਰਾ ਗਰਮ ਹੋਇਆ ਫਿਰਦਾ। ਅੱਜ ਇਹਨਾਂ ਵਾਲੇ ਜਵਾਕ ਜਿਆਦਾ ਤੇ ਮੱਗਰ ਦਾ ਨਾ ਜੇ ਕੱਲਾ ਕੱਲਾ ਪੁਰਜਾ ਨਾ ਖਲਾਇਆ, ਮੈਨੂੰ ਵੀ ਸੱਤਾ ਚੁਗਲਖੋਰ ਕਿਹਨੇ ਕਹਿਣਾ।
ਅੱਛਾ ਕਿੱਧਰ ਖੋ ਗਿਆ ਤੂੰ? ਤੂੰ ਲਾਂਬਾ ਲੂੰਬਾ ਕੀ ਲੈ ਕੇ ਆਇਆ ਸੀ?
ਉਹ ਯਾਰ ਮੈਂ ਤਾਂ ਤੁਹਾਡੇ ਵਾਲਾ ਜਵਾਕ ਜਿਹਾ ਤੇ ਮੱਗਰ ਮੈਨੂੰ ਯਾਰ ਕੁੱਟਣ ਪੈ ਗਏ।
ਅੱਛਾ। ਕਿੱਥੇ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਯਾਰ।
ਖੇਤ ਯਾਰ ਤੇ ਚਾਰ ਪੱਟੀ ਜਾਂਦੇ ਸੀਗੇ।
ਅੱਛਾ।
ਹਾਂ, ਤੇ ਉਹਦਾ ਗੱਲ ਕਰ ਜਿਉਂਦਾ ਰਹੇ ਵਿਚਾਰਾ, ਮੈਨੂੰ ਉਹ ਮਿਲ ਗਿਆ ਮੈਂਬਰ, ਗੇਜੀ ਮੈਂਬਰ।
ਅੱਛਾ।
ਹੋਰ ਉਹਨੇ ਸਾਡਾ ਫੈਸਲਾ ਕਰਾਇਆ।
ਅੱਛਾ ਯਾਰ, ਕੀ ਗੱਲ ਹੋ ਗਈ ਸੀ?
ਹੋਰ
ਤੂੰ ਕੀ ਕਰਿਆ ਸੀਗਾ ਇਹ ਯਾਰ?
ਉਹ ਯਾਰ ਉਹੀ ਗੱਲ ਸੀਗੀ।
ਕਿਹੜੀ?
ਉਹ ਪੱਖੇ ਵਾਲੀ ਯਾਰ, ਉਹ ਸੁਣੀ ਸੁਣਾਈ ਗੱਲ ਯਾਰ ਜਾ ਕੇ ਮੈਂ ਮੱਗਰ ਨੂੰ ਦੱਸਤੀ।
ਅੱਛਾ।
ਹਾਂ, ਮੱਗਰ ਇਸ ਗੱਲ ਦਾ ਮੈਂ ਡਰਦਾ ਮਾਰਾ ਦੋ ਤਿੰਨ ਦਿਨ ਉਹਦੇ ਕਣਕ ਦੇ ਲੁਕਿਆ ਰਿਹਾ ਸਰੋਂ ਚ।
ਅੱਛਾ।
ਹਾਂ, ਉਹਦਾ ਉਹਦਾ ਉਹ ਗੁੱਸਾ ਕਰ ਗਿਆ ਇਹ ਗੱਲ ਦਾ ਯਾਰ।
ਅੱਛਾ, ਇਹਦਾ ਸਾਡਾ ਜਵਾਕ ਜਿਹਾ ਕੱਦ ਵਧਾਉਂਦਾ ਹੁੰਦਾ ਸੀ, ਉਹ ਮਾੜਾ ਮੋਟਾ ਲੁੱਕ ਲੁੱਕ ਲੈ ਕੇ ਤੇ।
ਹਾਂ, ਉਹ ਵੀ ਉਹਨੂੰ ਸਕੀਮ ਦੱਸੀ ਸੀ ਉਹਨੇ ਕੱਦ ਵਧਾਉਣ ਵਾਲੀ।
ਹਾਂ, ਪਤਾ ਨਹੀਂ ਕਿਹਤੋਂ ਸਕੀਮਾਂ ਲੈਂਦਾ ਫਿਰ ਸਾਡਾ ਜਵਾਕ ਵੀ ਕਰਾਂਗੇ।
ਹੋਰ ਉਹ ਪੰਪ ਭਰਦਾ ਯਾਰ ਮੱਗਰ ਉਹਨੂੰ।
ਮੱਗਰ ਉਂਗਲ ਲਾਉਂਦਾ ਸਾਰੀ ਯਾਰ, ਮਤਲਬ ਬੁਲਟ ਬਲਟ ਦੀ ਉਂਗਲੀ ਮੱਗਰ ਨਹੀਂ ਲਾਈ ਲੱਗਦੀ ਯਾਰ।
ਹੋਰ ਹੁਣ ਅ- ਇਹ ਵੀ ਇਹੀ ਵੀ ਸਕੀਮ ਉਹਨੇ ਲਾਈ ਹੈ।
ਅੱਛਾ ਯਾਰ।
ਹਾਂ।
ਮੱਗਰ ਦਾ ਨਹੀਂ ਬਚਦਾ ਫਿਰ, ਮੱਗਰ ਦਾ ਪੁੱਛਦਾ ਅੱਜ ਹਾਲ ਸਾਲ ਯਾਰ।
ਮੱਗਰ ਤੇ ਤੂੰ ਮੈਂ ਤੈਨੂੰ ਦੱਸਾਂ, ਮੱਗਰ ਦੀ ਮੁਰੰਮਤ ਕਰਦੇ।
ਮਤਲਬ ਜਵਾਕ ਦਾ ਵੀ ਉੱਥੇ ਹੀ ਗਿਆ ਹੋਣਾ, ਭੱਜ ਕੇ ਜੇ ਗਿਆ ਵਾ।
ਉਹ ਇਕੱਠੀ ਰਹਿੰਦੇ ਨੇ ਇਹ। ਉਹ ਇਹਨੂੰ ਸਾਰੀਆਂ ਬੈਬ ਤੋਂ ਉਹੀ ਸਿਖਾਉਂਦਾ।
ਅੱਛਾ ਯਾਰ। ਮੈਨੂੰ ਯਾਰ ਪਤਾ ਹੀ ਨਹੀਂ ਭਾਈ ਕਿਸੇ ਗੱਲ ਦਾ ਇਹ ਜਵਾਕ ਦਾ।
ਤੇ ਤੁਹਾਡੇ ਵਾਲਾ ਜਵਾਕ ਜਾਂ ਤਾਂ ਭੋਲਾ ਗਾ ਯਾਰ, ਮਗਰ ਲੱਗ ਜਾਂਦਾ ਹਰੇ।
ਇਹ ਤਾਂ ਨਰਮ ਆ ਯਾਰ, ਮੱਗਰ ਮਤਲਬ ਉਂਗਲ ਚ ਖਾਸੀ ਲਾਉਂਦਾ ਇਹਨੂੰ ਫਿਰ ਮੈਨੂੰ ਤਾਂ ਲੱਗਦਾ।
ਇਹ ਇਹੀ ਉਂਗਲ ਲਾਉਂਦਾ। ਇਹਦੇ ਕੋਲ ਤੂੰ ਅੱਜ ਖੇਤ ਜਾਈਂ, ਖੇਤ ਜਾ ਕੇ ਦੇਖੀ।
ਲੈਨੇ ਅੱਜ ਖਬਰ ਸਾਰੇ, ਕੋਈ ਗੱਲ ਨਹੀਂ ਫਿਰ।
ਹਾਂ, ਉਹਦੇ ਕੋਲ ਹੀ ਹੁੰਦਾ ਹੈ।
ਠੀਕ ਹੈ।
ਹਾਂ ਚੱਲ ਬਿੰਦਰਾ, ਮੈਂ ਤਾਂ ਤੈਨੂੰ ਇਹੀ ਗੱਲ ਦੱਸਣ ਆਇਆ ਸੀ ਬਾਈ।
ਹੂੰ।
ਤੇ ਮੈਨੂੰ ਕੰਮ ਧੰਦੇ ਯਾਰ ਟਾਈਮ ਨਹੀਂ ਲੱਗਿਆ ਕਈ ਦਿਨ। ਤੇ ਹਾਂ, ਤੇ ਚੱਲ ਤੂੰ ਵਧੀਆ ਮਿਲ ਗਿਆ ਬਾਈ ਯਾਰ, ਤੈਨੂੰ ਦੱਸ ਗਿਆ, ਚੱਲ ਮੇਰਾ ਮਨ ਹੌਲਾ ਹੋ ਗਿਆ ਹਨਾ।
ਹਾਂ, ਮੈਂ ਹੈ ਨਹੀਂ ਸੀਗਾ ਘਰੇ, ਮੈਂ ਵੀ ਬਾਹਰ ਵਗ ਗਿਆ ਸੀਗਾ। ਠੀਕ।
ਤੇ ਕਈ ਦਿਨ ਦੀ ਮੈਂ ਗੱਲ ਜੀ ਦਿਲ 'ਚ ਰੱਖੀ ਫਿਰਦਾ ਸੀ। ਤੇ
ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ ਯਾਰ, ਤੈਨੂੰ ਕੁਛ ਨਹੀਂ ਕਹਿ ਸਕਦਾ ਕੋਈ ਯਾਰ ਮੇਰੇ ਹੁੰਦੇ ਯਾਰ।
ਚੱਲ ਠੀਕ ਆ ਬਾਈ ਬਿੰਦਰਾ ਫਿਰ।
ਭਾਈਆ ਚਾਹ ਪੀ ਕੇ ਜਾਈਂ। ਉਹ ਚਾਹ ਤਾਂ ਪੀ ਜਾਂਦਾ ਲੈਂਦਾ।
ਚਾਹ ਦਾ ਬਸ ਬਾਈ ਯਾਰ, ਬਸ ਵੀ ਆਪਾਂ ਤਾਂ ਅੱਗ ਲਾਤੀ, ਹੁਣ ਬਿੰਦਰ ਵੀ ਪੂਰਾ ਕਰਨਾ। ਆਪਣੇ ਤੇ ਸਕੀਮ ਪਾਉਣ ਨੂੰ ਫਿਰਦੇ, ਅੱਜ ਆਪਾਂ ਇਹਨਾਂ ਤੇ ਸਕੀਮ ਪਾ ਐਵੇਂ ਨੀ ਮੈਨੂੰ ਸੱਤਾ ਚੁਗਲਖੋਰ ਕਹਿੰਦੇ।
ਆ ਯਾਰ ਹੋਰ ਹੀ ਜੱਬ ਆ ਗਿਆ ਯਾਰ ਸੱਤਾ ਯਾਰ, ਇਹ ਪੰਗੇ ਤਾਂ ਪਹਿਲੇ ਹੀ ਲੋਟ ਆਉਂਦੇ, ਸਾਡਾ ਜਵਾਕ ਦਾ ਹੀ ਪੰਗੇ ਲੈਣੋਂ ਹਟਦਾ ਨਹੀਂ ਬੰਦਾ ਤਾਂ ਯਾਰ, ਇਹ ਚੁਗਲਖੋਰ ਦੀ ਲੱਗਦਾ ਸੱਤਾ ਯਾਰ। ਬਾਕੀ ਦੇਖਦੇ ਆ ਯਾਰ, ਮੈਂਬਰ ਨੂੰ ਪੁੱਛਦੇ ਆ ਯਾਰ ਫੋਨ ਲਾ ਕੇ। ਕੀ ਟਾਈਮ ਹੋ ਗਿਆ ਯਾਰ? ਲੈ ਯਾਰ ਸੰਧੀ ਸੁੰਧੀ ਦਾ ਟਾਈਮ ਹੋਇਆ, ਕੱਲ ਨੂੰ ਦੇਖਾਂਗੇ ਯਾਰ ਫੋਨ ਫਾਨ ਤਾਂ ਫੇਰ ਲਾਵਾਂਗੇ, ਪਹਿਲਾਂ ਪਾਣੀ ਪੂਣੀ ਪਾਉਣਾ ਬਸ।
ਮਰਵਾਈ ਦਿੱਤੇ ਅੱਜ ਤਾਂ ਮੱਗਰ ਅਮਲੀ ਤੇ ਯਾਰ। ਨਾ ਤਾਂ ਪਤੌਰਾ ਕਿਤੇ ਦੀਦਾਗਾ, ਤਾਏ ਦੀ ਮੋਟਰ ਦੇਖ ਆਇਆ ਨਾ ਉੱਥੇ ਹੈਗਾ। ਚੱਲ ਫਿਰ ਐਂ ਕਰਦੇ ਆ, ਇਹਦੀ ਆਪਦੀ ਮੋਟਰ ਤੇ ਪਤਾ ਕਰਦੇ ਆ ਕੀ ਤਾਂ ਇੱਥੇ ਹੀ ਬੈਠਾ ਹੋਵੇ। ਇੱਕ ਤਾਂ ਇਹ ਕਹਿੰਦਾ ਘਰੇ ਮਿਲਦਾ ਨਾ ਪਿੰਡ 'ਚ ਬੜੇ, ਇਹ ਤਾਂ ਖੇਤਾਂ 'ਚ ਹੀ ਤੁਰਿਆ ਫਿਰਦਾ ਹੋਊਗਾ। ਮਰਵਾਈ ਦਿੱਤੇ ਸੀ, ਚੱਲ ਬਚ ਤੇ ਰਹਿ ਗਈ, ਸੱਟ ਸੁੱਟ ਵੱਜਦੀ ਤਾਂ ਮਰ ਗਏ ਸੀ ਅੱਜ ਤਾਂ। ਮੱਗਰ ਨੂੰ ਦਿੰਦਾ ਲਾਂਭਾ ਜਾ ਕੇ, ਮਰਵਾਈ ਦਿੱਤੀ ਮੱਗਰ ਨੇ ਤਾਂ ਪੁੱਛ ਹੀ ਨਾ।
ਉਹ ਦੋ ਘੰਟੇ ਹੋ ਗਏ ਤੂੜੀਆਂ ਨੂੰ ਫੋਨ ਕੀਤੇ ਨੂੰ, ਕਹਿੰਦਾ ਮੈਂ ਆਉਣਾ ਯਾਰ। ਕਿਹੜਾ ਉਹ ਮੈਨੂੰ ਲੱਗਦਾ ਯਾਰ ਇਹਨਾਂ ਦਾ ਵੀ ਸਰੇ ਹੀ ਖੜਾ ਯਾਰ, ਦੋ ਦੋ ਘੰਟੇ ਕਹਿੰਦੇ ਦੋ ਦਿਨ ਨਹੀਂ ਆਉਂਦੇ ਪੱਟੂ।
ਮੈਨੂੰ ਲੱਗਦਾ ਹਾਂ ਕਿਹੜਾ ਬਣਾਈ ਨੇ, ਇਹ ਤੋਂ ਨਾ ਬਣਵਾ ਲਈਏ ਤੂੜੀ ਯਾਰ। ਤਾਂ ਇਹਦੇ ਕੋਲੇ ਜਾ ਕੇ ਆਉਣਾ ਯਾਰ ਮੈਂ। ਹੁਣ ਤਾਂ ਕੋਈ ਹੱਲ ਨਹੀਂ ਯਾਰ। ਪੱਟੂ ਮੈਂ ਲਾਰੇ ਵਾਲੇ ਲਾਉਂਦੇ ਯਾਰ, ਕੀ ਕਰੂ ਯਾਰ ਬੰਦਾ।
ਲੈ ਉਹ ਦੀਪੂਆ, ਮੱਗਰ ਤਾਂ ਆ ਬੈਠਾ ਗਾ ਤੇ ਜਾਨ ਨੂੰ ਸਾਪਿਆ ਪਾ ਕੇ। ਓਏ ਮੱਗਰ,
ਓਏ ਕਿੱਧਰ ਫਿਰਦਾ ਦੀਪੂ?
ਉਹ ਬਸ ਪੁੱਛਣਾ ਓਏ, ਮੈਂ ਤਾਂ ਮਸਾ ਨਹੀਂ ਮਰਦਾ ਰਹਿਣਾ ਮੱਗਰ ਤੋਂ ਜਾਨ ਨੂੰ ਸਿਆਪਾ ਪਵਾਤਾ।
ਉਹ ਕੀ ਹੋ ਗਿਆ ਤੈਨੂੰ? ਮਰਦਾ ਹੀ ਰਹਿਣਾ ਉਹ ਜਦੋਂ ਦੇ। ਉਹ ਕੀ ਬੁਆਤਾ ਮੈਂ ਤੇਰੀ ਜਾਨ ਨੂੰ ਛਾਪਾ ਹੁਣ?
ਮੈਂ ਤਾਰੀ ਜਾਨ ਛੜਾ ਕੇ ਆਇਆ ਬਈ।
ਉਹ ਕੀ ਹੋ ਗਿਆ ਤੇਰੀ ਜਾਨ ਨੂੰ ਯਾਰ?
ਉਹ ਤੂੰ ਮੈਨੂੰ ਕਿਹਾ ਸੀ ਵੀ ਐਂ ਕਰਕੇ ਵੀ ਜਿਵੇਂ ਤੂੰ ਬੁਲਟ ਨਾਲ ਤੂੰ ਐਂ ਕਰੀ ਘਰ ਜਾ ਕੇ, ਮੈਂ ਤਾਂ ਤੇਰੇ ਮਗਰ ਲਾ ਕੇ ਜਮਾ ਉਵੇਂ ਕੀਤਾ, ਛੱਡ ਚੱਕ ਲਈ ਡਾਂਗ।
ਹਾਂ, ਓਏ ਸਹੀ ਗੱਲ ਸੀ ਇਹ।
ਕੀ ਸਹੀ ਗੱਲ ਸੀ ਯਾਰ, ਮੈਂ ਤਾਂ ਬਸ ਜਾਨ ਜਾਨ ਬਚਾ ਕੇ ਆਇਆ ਆਪਦੀ। ਜੇ ਡਾਂਗ ਡੂੰਗ ਦੇ ਮੇਰੇ ਵੱਜਦੀ ਆ, ਮੈਂ ਉੱਥੇ ਚੋਪੜਾ ਜਾਂਦਾ।
ਓਏ ਯਾਰ ਚੋਬਰ ਮੁੰਡਾ ਯਾਰ, ਤੂੰ ਬੁੜਾ ਹੋਇਆ ਪਿਆ ਯਾਰ।
ਓਏ ਯਾਰ ਕਿੱਥੇ ਬੁੜਾ ਹੋਇਆ ਪਿਆ ਸਾਡੇ ਦਾ ਬੱਟਾ, ਕਿੱਥੇ ਬੁੜਾ ਹੈਗਾ ਯਾਰ ਉਹ।
ਓਏ ਮੈਂ ਚੱਲਾਂ ਨਾਲ ਤੇਰੇ।
ਉਹ ਤੂੰ ਮੈਂ ਕਹਿੰਦਾ ਤੇਰੇ ਤੇ ਵੀ ਨਾ ਪੇਸ਼ੀ ਪਏ, ਤੂੰ ਰਹਿਣ ਦੇ।
ਅੱਛਾ ਯਾਰ, ਮੇਰੇ ਤੇ ਕਾਹਦੀ ਤੇਤੀ ਤੂੰ ਹੁਣ? ਓਏ ਤੂੰ ਹੋਰ ਨਾ ਛਾਪਾਂ ਛੇੜਦੀ ਦੀਪੂ ਯਾਰ।
ਓਏ ਹੋਰ ਸਿਆਪਾ ਕਾਹਨੂੰ ਛੇੜਦਾ? ਉਹ ਹੁਣ ਤ- ਜੋ ਹੁਣ ਪਤਾ ਲੱਗ ਜੂਗਾ ਵੀ ਤੇਰਾ ਕੰਮ ਕੀਤਾ ਹੋਇਆ ਸਾਰਾ।
ਓਏ ਉਹਨੂੰ ਕੀ ਪਤਾ ਲੱਗੂ, ਦੱਸਣਾ ਕਿਸੇ ਨੇ ਯਾਰ।
ਓਏ ਦੱਸਣਾ ਕਿਉਂ ਨਹੀਂ, ਆਪ ਹੀ ਪਤਾ ਲੱਗ ਜੂ ਉਹਨਾਂ ਨੂੰ ਹਸਪਤਾਲ ਗਰੀਬ ਨੇ। ਮੈਂ ਜਿਵੇਂ ਤੂੰ ਕਿਹਾ ਸੀ ਬਈ ਆਪਾਂ ਦੋਵੇਂ ਕਰਕੇ ਆ ਗਏ, ਹੁਣ ਆਪਾਂ ਤਾਂ ਖੇਤ ਨਾਲ ਕੱਟ ਲਾਂਗੇ। ਮੈਂ ਤਾਂ ਘਰ ਤਾਂ ਵੜਦਾ ਨਹੀਂ, ਮੈਂ ਘਰੇ ਵੜਾ ਮੈਨੂੰ ਵੱਢੂਗਾ ਧਰ ਕੇ ਉਹ।
ਓਏ ਯਾਰ ਤੂੰ ਤਾਂ ਨਵਾਂ ਹੀ ਛਾਪਾ ਪਾਤਾ ਯਾਰ ਹੋਰ ਹੀ।
ਉਹ ਸਿਆਪਾ ਕਾਹਨੂੰ ਪਤਾ ਜਿਵੇਂ ਤੂੰ ਕਿਹਾ।
ਓਏ ਆਪਾਂ ਤੂੜੀ ਨਹੀਂ ਬਣਦੀ ਦੋ ਦਿਨ ਹੋ ਗਏ, ਤੂੰ ਆਹ ਨਵੀਂ ਭਜੂਣੀ ਪਾਤੀ ਯਾਰ।
ਓਏ ਤੂੜੀ ਨੂੰ ਮਾਰ ਯਾਰ ਗੋਲੀ, ਤੂੰ ਮੇਰਾ ਮਸਲਾ ਹੱਲ ਕਰਤਾ, ਤੂੰ ਮੈਨੂੰ ਹੋਰ ਜੱਬ ਚ ਪਵਾਤਾ, ਹੁਣ ਮੈਂ ਘਰੇ ਜਾਣ ਜੋਗਰਾ।
ਉਹ ਦੀਪੂ ਐਵੇਂ ਨਾ ਘਬਰਾ ਯਾਰ, ਤੂੰ ਦੋ ਦਿਨ ਘਰੀ ਨਾ ਜਾ, ਖੇਤ ਰਹਿ ਇੱਥੇ ਮੌਜ ਨਾਲ।
ਉਹ ਦੋ ਦਿਨ ਦੀ ਗੱਲ ਤਾਂ ਚੱਲ ਠੀਕ ਆ, ਦੋ ਦਿਨ ਦਾ ਮੈਂ ਕੱਟ ਲਊ ਔਖਾ ਸੌਖਾ ਰਾਤ ਖੇਤਾਂ 'ਚ। ਉਹ ਯਾਰ ਜੇ ਉਦੋਂ ਵੱਧ ਦਿਨ ਲੰਘ ਗਏ ਫੇਰ?
ਓ ਯਾਰ ਸਮਝੌਤਾ ਕਰਾ ਦਾਂਗੇ ਤੇਰਾ।
ਉਹ ਤੂੰ ਕਿਹੜਾ ਸਮਝੌਤਾ ਕਰਾਏਗਾ ਮੱਗਰਾ, ਮੈਨੂੰ ਲੱਗਦਾ ਤੂੰ ਆਪ ਹੀ ਨਾ ਫਸ ਜੀ।
ਓ ਯਾਰ ਪਹਿਲਾਂ ਕਰਾਇਆ ਨੀ ਸਮਝੌਤਾ ਤੇਰਾ, ਉਹ ਹੀ ਕਰਦਾ ਤੂੰ ਤਾਂ।
ਉਹ ਕੀ ਸਮਝੌਤਾ, ਮੈਂ ਕਿਹਾ ਤੂੰ ਆਪ ਨਾ ਫਸ ਜੀ। ਮੈਂ ਤਾਂ ਬਚ ਗਿਆ, ਤੇਥੋਂ ਭੱਜਿਆ ਵੀ ਨਹੀਂ ਜਾਣਾ, ਮੈਂ ਤਾਂ ਭੱਜ ਭੁੱਜ ਆਇਆ ਸੀਗਾ।
ਓਏ ਤੂੰ ਦੱਸ ਤਾਂ ਨਹੀਂ ਆਇਆ ਕਿਤੇ ਵੀ ਮੱਘਰ ਕੋਲ ਜਾਣਾ।
ਤੇਰਾ ਤਾਂ ਮੈਂ ਕਿਸੇ ਕੋਲ ਨਾਂ ਹੀ ਲੈਤਾ, ਮੈਂ ਤਾਂ ਗੱਲ ਨਹੀਂ ਕਰੀ ਤੇਰੀ ਤਾਂ। ਮੈਂ ਜਿਵੇਂ ਤੂੰ ਸਮਝਾਇਆ ਸੀ ਮੈਂ ਉਵੇਂ ਕਰਕੇ ਆਇਆ।
ਓਏ ਪਹਿਲਾਂ ਦੋ ਸਰੋਂ ਚ ਕੱਟੀ ਆ ਯਾਰ ਮੈਂ।
ਉਹ ਹੁਣ ਤਾਂ ਮੈਨੂੰ ਲੱਗਦਾ ਤੂੰ ਸਰੋਂ ਤੋਂ ਵੀ ਨਹੀਂ ਕੱਟ ਸਕਦਾ, ਹੁਣ ਤਾਂ ਕਿਤੇ ਹੋਰ ਜਾਣਾ ਪਊ, ਹੋਰ ਪਿੰਡ।
ਉਹ ਮਾਰੋ ਭਾ ਯਾਰ, ਤੂੰ ਤਾਂ ਨਵੀਂ ਪਛੂਣੀ ਪਾਉਣਾ ਯਾਰ, ਹੁਣ ਕੀ ਕਰੀਏ?
ਬਸ ਹੁਣ ਤਾਂ ਤੂੰ ਬਸ ਇੰਨਾ ਸ਼ੁਕਰ ਬਣਾ ਉਹਨੂੰ ਪਤਾ ਨਾ ਲੱਗੇ ਕੋਈ ਗੱਲ ਦਾ ਵੀ ਕਿਵੇਂ ਤੂੰ ਕਿਹਾ ਸੀ, ਮੈਨੂੰ ਕਿਹਨੇ ਸਿਖਾਇਆ, ਕਿਵੇਂ ਹੋਇਆ। ਜੇ ਉਹਨੂੰ ਪਤਾ ਲੱਗ ਗਿਆ ਫੇਰ ਤਾਂ ਤੂੰ ਮੰਨ ਜਾਏਗਾ, ਸਮਝ ਲੈ ਬਸ।
ਉਹ ਮਰਵਾ ਤੇ ਯਾਰ ਤੂੰ ਤਾਂ।
ਤੇਰਾ ਤਾਂ ਫਿਰ ਪੱਕਾ ਉੱਡੇ ਹੀ ਲੈ ਮੈਂ ਕਹਿਣਾ। ਉਹ ਸੱਚ ਮੱਗਰਾ, ਮੈਂ ਤੇਰੀ ਗੱਲ ਦੱਸਣੀ ਭੁੱਲ ਗਿਆ।
ਕੀ ਰਹਿ ਗਿਆ ਹੁਣ?
ਜਦੋਂ ਮੈਂ ਘਰੋਂ ਭੱਜ ਕੇ ਆਇਆ, ਉਹ ਸੱਤਾ ਦੇ ਕੋਲ ਸਾਡੇ ਘਰੇ ਵੀ ਨਹੀਂ ਤੁਰਿਆ ਜਾਂਦਾ ਸੀਗਾ।
ਅੱਛਾ, ਉਹ ਤੁਹਾਡੀ ਭੈਣ ਚੋਲ ਖੋਰ ਓਏ।
ਹੋਰ ਮੈਨੂੰ ਐ ਹੁਣ ਉਹ ਕਿਹੜਾ ਸਿਆਪਾ ਪਾ ਦੇ, ਕੋਈ ਉਂਗਲਾਂ ਗੱਲਾਂ ਦੇ ਪੁੱਠੀ ਦੀ ਆਪਾਂ ਨੂੰ ਕੁੱਟਦੇ ਸੀ।
ਉਹ ਫੇਰ ਤਾਂ ਨਹੀਂ ਬਚਦੇ ਆਪਾਂ।
ਉਹਦਾ ਕਾ ਪੁੱਠਾ। ਬਸ ਇੰਨਾ ਸ਼ੁਕਰ ਕਰ ਹੁਣ ਵੀ ਕੋਈ ਗੱਲ ਨਾ ਕਰੇ ਕੋਈ ਜਾ ਕੇ ਆਪਣੇ ਬਾਰੇ, ਆਪਣੇ ਘਰੇ ਜਾ ਵੀ ਨਾ ਗਾਂਹ ਪਛਾਂ ਲੰਘ ਜੇ ਕਿਤੇ।
ਓਏ ਉਹਦੇ ਢਿੱਡ 'ਚ ਗੱਲ ਬਚਦੀ ਨਹੀਂ ਕੋਈ।
ਉਹ ਤਾਈਓ ਤੈਨੂੰ ਚੁਗਲਖੋਰ ਕਹਿੰਦੇ ਆ।
ਓ ਯਾਰ ਮਰਵਾ ਤੇ ਹੁਣ ਤਾਂ ਜਮਾ ਯਾਰ।
ਹੁਣ ਕਿਵੇਂ ਤੂੜੀ ਤੂੜੀ ਲੱਗੂ ਪਰੇ ਅੱਗੇ ਛੱਡ ਪਰੇ, ਤੂੜੀ ਦਾ ਆਪੀ ਬਣਾਈ ਜਾਣਗੇ ਘਰ ਦੇ। ਹੁਣ ਆਪਾਂ ਕਿਤੇ ਉਰਾ ਪਰਾਂ ਨਿਕਲ ਚੱਲ, ਆਪਾਂ ਨੂੰ ਵੱਢੂ ਧਰ ਕੇ।
ਓ ਦੀਪੂ ਤੂੰ ਤਾਂ ਹੋਰ ਹੀ ਛਾਪਾ ਪਾ ਦਿੰਦਾ ਯਾਰ, ਨਵੀਂ ਭਜੂਣੀ ਪਾਉਣਾ ਭਰਾਵਾ।
ਉਹ ਮੱਗਰਾ ਮੇਰਾ ਤਾਂ ਬਈ ਫਰਜ਼ ਸੀ ਤੈਨੂੰ ਦੱਸਣਾ, ਮੈਂ ਤੈਨੂੰ ਦੱਸਤਾ। ਹੁਣ ਤੂੰ ਯਾਰ ਤੇਰਾ ਕੰਮ ਜਾਣੇ ਯਾਰ ਦਾ ਚੱਲੇ।
ਓ ਤੂੰ ਕਿੱਧਰ ਜਾਨਾ ਯਾਰ?
ਓਏ ਹੋਰ ਕਿੱਧਰ ਜਾਵਾਂ, ਕੱਟ ਨੂੰ ਕੋਈ ਮੋਟਰ ਤੇ ਰਾਤ ਰੂਤ
ਜਾ ਯਾਰ ਭਰਾਵਾ ਤੂੰ ਤਾਂ।
ਚੱਲਦਾ ਬਈ ਆਦਾ ਤੂੰ ਜਾਣੀ ਕੰਮ ਬਚ ਕੇ ਰਹੀ ਹੁਣ ਕਿ ਤੂੰ ਨਾ ਜਿਹਨੇ ਤੇ।
ਓਏ ਬੁਲਟ ਤਾਂ ਲੈ ਜਾਂਦਾ।
ਉਹ ਕਿਹੜਾ ਬੁਲਟ ਆ, ਤੂੰ ਤਾਂ ਪੂਰੀ ਮੈਂ ਤਾਂ ਹੁਣ ਸਾਈਕਲ ਮੋਟਰਸਾਈਕਲ ਹੀ ਸਾੜ ਦੂੰਗਾ, ਮੈਨੂੰ ਬੁਲਟ ਦੀ ਲੋੜ ਨਹੀਂ।
ਓ ਝੂਟੇ ਵੀ ਤੂੰ ਹੀ ਲੈਣੇ ਸੀ ਬੁਲਟ ਤੇ।
ਆ ਬੰਨੇ ਹੱਥ ਭਰਾਵਾ ਤੁਰਕੀ ਲੋਟ, ਆਪਾਂ ਨੂੰ ਕੋਈ ਬੁਲਟ ਦੀ ਲੋੜ ਨਹੀਂ, ਆਪਾਂ ਚੱਲੇ ਥਾਂ ਵੀ ਦੇਖ ਲਈ ਆਪਦਾ ਹੁਣ ਤੂੰ।
ਓਏ ਚੱਲ ਓਏ ਮਗਰਾ, ਆਹ ਤੂੜੀ ਦਾ ਟੱਠੇ ਖੁੱਜ ਜਾਵੇਂ ਯਾਰ, ਅੱਲੋ ਕਰਨ ਦਾ ਬੰਦੋਬਸਤ ਕਰੀਏ ਕਿਤੇ। ਓਏ ਹੁਣ ਤਾਂ ਛਰੋਂ ਵੀ ਹੈ ਨਹੀਂ ਯਾਰ, ਪਹਿਲਾਂ ਕਣਕਾਂ ਹੀ ਵੱਢੀਆਂ ਗਈਆਂ ਯਾਰ, ਲੁਕੀਆਂ ਕਿੱਥੇ? ਚੱਲ ਭਾਲਦੇ ਆ ਟਿਕਾਣਾ ਕੋਈ। ਆਏ ਓਏ, ਇਹ ਛਾਪਾ ਪਾਇਆ ਆਉਲੀਆਂ ਨੂੰ ਕੋ ਪੈਂਦੇ ਨੇ ਸਾਰੇ। ਆਏ ਹਾਏ, ਟੁੱਟ ਗਿਆ ਸਰੀਰ।